ਰਾਖ ਬਣ ਚੁੱਕੀਆਂ ਮੈਂ ਜਸ ਤੇਰੇ ਬਿਨ ਤੋਂ।
ਮੁੰਡੀਆਂ ਮੁੱਛਾਂ ਵਾਲੇ ਤੇ ਬੁਲਟਾਂ ਵਾਲੇ ਤਾਂ ਫਿਰ ਸਵੈਗ ਤਾਂ ਹੁੰਦਾ ਹੀ ਹੈ।
ਪੁਰਾਣੇ ਵਿਛੜੇ ਯਾਰ ਪੀਤੇ ਵਰਗੇ ਕੋਲੋਂ ਜਿਨ੍ਹਾਂ ਕੋਲੇ ਵੇਲ ਨਹੀਂ ਇਹ ਆਏ।
ਯਾਰ ਆਇਆ ਬਹੁਤ ਵਧੀਆ ਵੇਲ ਤਾਂ ਕੱਢੀ, ਵੇਲ ਤਾਂ ਕੱਢੀ, ਟਾਈਮ ਕੱਢਿਆ,
ਹਾਂ,
ਹਾਂ, ਘੰਟਾ ਕੇ ਕੱਢਿਆ
ਤੇ ਟਾਈਮ
ਵੇਲ ਹੈ ਨਹੀਂ ਸੀ ਪਰ
ਪਰ ਮਿਲੇ
ਕੱਢ ਕੇ ਆਏ ਹਨਾ।
ਯਾਰੀ ਨਾਲ ਹੀ।
ਮਿਲੇ ਆ ਜਾਦੂ ਵਰਗੇ ਆਪਣੇ ਭਰਾ ਵਿਹਲੇ ਹੀ ਐ, ਇਹਨਾਂ ਨੂੰ ਜਦੋਂ ਯਾਦ ਕਰੋ।
ਹਾਂ
ਬਾਈ ਜੀ, ਇਹ ਬੰਦਾ ਬਹੁਤ ਤੰਗ ਕਰ ਰਿਹਾ ਮੈਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਘੁੱਦੇ ਦੇ ਵਿੱਚ ਤੇ ਇੱਥੇ ਫੰਕਸ਼ਨ ਰੱਖਿਆ ਹੋਇਆ ਤੇ ਆਪਣੇ ਨਾਲ ਬਾਈ ਏਕਮ ਆ ਤੇ ਇੱਧਰ ਆਪਣੇ ਨਾਲ
ਰਾਮ ਰਾਮ।
ਅੱਜ ਦਾ ਦਿਨ ਮੈਂ ਸ਼੍ਰੀ ਸ਼੍ਰੀ 108 ਹਾਂ, ਸ਼੍ਰੀ ਸ਼੍ਰੀ 108, ਸ਼੍ਰੀ ਸ਼੍ਰੀ 108, 319 ਬਾਈ ਦਾ ਕੁਲਦੀਪ ਦਾ।
ਛੋਟਾ ਚੋਬਰ। ਨੰਬਰ ਕਿੰਨਾ? 108। ਆਪਣਾ ਹੈਗਾ ਜੀ 319 ਨੰਬਰ ਆ। ਹਾਂ,
ਤੇ ਅੱਜ ਪ੍ਰੋਗਰਾਮ ਆ ਆਪਣਾ, ਵਿਦਿਆਰਥੀ ਮਿਲਣੀ ਆਉਣੀ, ਜਿੰਨੇ ਵੀ ਸਾਰੇ ਪੜ੍ਹੇ ਆ ਪੁਰਾਣੇ, ਜਿੰਨੇ ਵੀ ਸਟੂਡੈਂਟ ਇਕੱਠੇ ਕੀਤੇ ਇਹਨਾਂ ਨੇ ਸਾਰੇ, ਤੇ ਧੰਨਵਾਦ ਬਾਈਆਂ ਦਾ ਜਿਨ੍ਹਾਂ ਨੇ ਪ੍ਰੋਗਰਾਮ ਰਚਿਆ, ਹਾਂ, ਬਾਕੀ ਦਾ ਮਾਹੌਲ ਤੁਹਾਨੂੰ ਅੰਦਰ ਦਿਖਾਉਣੇ
ਪ੍ਰੋਗਰਾਮ ਰੱਖਿਆ, ਬਹੁਤ ਬਹੁਤ ਧੰਨਵਾਦ ਹਨਾ। ਪੁਰਾਣੇ ਸੱਜਣ ਮਿੱਤਰ ਜਿਹੜੇ ਮਿਲ ਜਾਣਗੇ।
ਮੈਂ ਵੀ ਨਾਲ ਆ ਇਹਨਾਂ ਦੇ।
ਤੇ ਮੌਸਮ ਥੋੜਾ ਜਿਹਾ ਅੱਜ ਖਰਾਬ ਆ, ਦੇਖਦੇ ਆ ਵੀ ਫੰਕਸ਼ਨ ਕਿੰਨਾ ਕੁ ਆਪਣਾ ਸਿਰੇ ਚੜ੍ਹਦਾ ਤੇ ਕੀ ਮਾਹੌਲ ਚਾਲ ਆਪਾਂ ਤੁਹਾਨੂੰ ਦਿਖਾਉਣੇ ਆ। ਇੱਧਰ ਮੇਨ ਗੇਟ ਤੇ ਸਾਹਮਣੇ ਉਧਰ ਖੜੇ ਆ ਗਾਰਡ ਬਾਈ, ਤੇ ਇੱਧਰ ਹੋ ਰਹੀ ਐਂਟਰੀ, ਇੱਥੋਂ ਪਾਸ ਬਣਦੇ ਆ ਬਾਈ, ਪਾਸ ਬਣਾਈ ਜਾਂਦੇ ਆ ਤੇ ਦਿਖਾਉਣੇ ਆ ਤੁਹਾਨੂੰ ਅੱਗੇ ਦਾ ਮਾਹੌਲ। ਚਲੀਏ ਅੱਗੇ, ਚਲੋ ਜੀ।
ਆ ਜਾਓ।
ਇੱਧਰ ਸਾਹਮਣੇ ਆ ਗਿਆ ਹੋਸਟਲ, ਤੇ ਹੋਸਟਲ ਦੇ ਵਿੱਚ ਹੀ ਚਾਹ ਪਾਣੀ ਦਾ ਪ੍ਰਬੰਧ ਕੀਤਾ ਹੋਇਆ।
ਅੰਦਰ ਚਲੋ, ਤੁਹਾਨੂੰ ਦਿਖਾਉਣੇ ਆ।
ਆਪਾਂ ਇੱਕ ਵਾਰੀ ਗੇੜਾ ਲਵਾ ਦਿੰਦੇ ਆ ਤੁਹਾਨੂੰ। ਸਾਹਮਣੇ ਦੀ ਸਾਈਡ ਕਾਲਜ ਦੀ ਬਿਲਡਿੰਗ ਤੇ ਆਪਾਂ ਚੱਲਦੇ ਅੰਦਰ। ਹੋਰ ਠੀਕ ਹੋ ਜੀ?
ਵਧੀਆ ਵਧੀਆ, ਠੀਕ ਹੈ ਰਾਜੀ।
ਠੀਕ ਹੈ ਜੀ, ਵਧੀਆ ਕੀਤਾ ਜੀ ਪ੍ਰੋਗਰਾਮ ਹੈ ਨਾ ਇਹ।
ਹਾਂ, ਬਹੁਤ ਅੱਛਾ ਹੈ।
ਤਾਂ ਇੱਧਰਲੀ ਸਾਈਡ ਕਿਤਾਬਾਂ ਦੀ ਸਟਾਲ ਲੱਗੀ ਹੋਈ ਆ, ਇਹ ਵੀ ਚੰਗਾ ਉਪਰਾਲਾ। ਕਾਫੀ ਕਿਤਾਬਾਂ ਇੱਥੇ। ਲਓ ਜੀ, ਆਪਾਂ ਅੰਦਰ ਚੱਲਦੇ ਹਾਂ। ਇੱਕ ਆਹ ਜਿਹੜੀ ਫੋਟੋ ਬਹੁਤ ਪੁਰਾਣੀ ਆ, ਜਿਹੜੇ ਸਮੇਂ ਦੀ ਆਪਾਂ ਗੱਲ ਕਰਦੇ ਆ, ਇੱਥੇ ਉਦੋਂ ਕੰਟੀਨ ਹੁੰਦੀ ਸੀਗੀ।
ਤੇ ਇਹ ਕੰਟੀਨ ਹੁੰਦੀ ਸੀ ਪਹਿਲਾਂ, ਫਿਰ ਉਸ ਤੋਂ ਬਾਅਦ 2015 ਦੇ ਵਿੱਚ ਉਹ ਸਾਹਮਣੇ ਵਾਲੀ ਕੰਟੀਨ ਆਪਾਂ ਬਣਵਾਈ
ਹਾਂ, ਫਿਰ ਜਿਹੜੀ ਕੰਟੀਨ ਇੱਥੇ ਆ ਗਈ ਸੀਗੀ ਤੇ ਇਸ ਟਾਈਮ ਬਾਈ ਅਵਤਾਰ ਨੇ ਕੀਤਾ ਹੋਇਆ ਕੈਫੇ, ਪੰਜਾਬ ਇੰਟਰਨੈਟ ਕੈਫੇ। ਹੁਣ ਬਾਈ ਕੈਫੇ ਕਰੀ ਬੈਠਾ ਅਵਤਾਰ ਪਥਰਾਲੇ ਵਾਲਾ। ਵਧੀਆ ਕੀਤਾ ਪ੍ਰੋਗਰਾਮ ਕਰਾ ਕੇ ਆਉਂਦਾ ਹਨਾ। ਉਸ ਤੋਂ ਬਾਅਦ ਜਿਹੜੀ ਕੰਟੀਨ ਸੀਗੀ ਉਹ ਇਹ ਜਗ੍ਹਾ ਤੇ ਆ ਗਈ ਸੀਗੀ। ਇੱਥੇ ਵੀ ਕੰਟੀਨ ਕਾਫੀ ਟਾਈਮ ਰਹੀ ਆ। ਤੇ ਉਹ ਕਮਰਸ ਵਾਲਾ ਬਲੌਗ ਆ ਗਿਆ। ਤੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਨਾ ਗਰਾਊਂਡ ਦਿਖਾ ਦਿੰਦੇ ਆ, ਗਰਾਊਂਡ ਵਾਲੀ ਸਾਈਡ ਚੱਲਦੇ ਆ। ਲਓ ਵੀ ਆਪਾਂ ਤੁਹਾਨੂੰ ਹੁਣ ਗਰਾਊਂਡ ਦਿਖਾ ਦਿੰਦੇ ਆ। ਬਹੁਤ ਸਾਲਾਂ ਬਾਅਦ ਆਏ ਆ ਗਰਾਊਂਡ 'ਚ ਹਨਾ। ਐਥਲੈਟਿਕ ਮੀਟ। ਆ ਜਾ ਆ ਜਾ ਹਰਸ਼ੂ ਭੱਜਿਆ ਆ ਜਾ। ਉਹ ਹਟੀ ਮੈਨੂੰ ਲੱਗਦਾ।
ਦਸੰਬਰ ਜੀ।
ਜਿਵੇਂ ਬਾਈ ਕਹਿੰਦਾ ਸੀ ਆਪਾਂ ਕਹਿੰਦਾ ਪ੍ਰੋਗਰਾਮ ਦਾ ਕਹਿੰਦਾ ਨੰਨਾ ਵੀ ਨਹੀਂ ਦੇਖਿਆ ਆਪਾਂ, ਹੁਣ ਪ੍ਰੋਗਰਾਮ ਦਿਖਾਉਣੇ ਤੁਹਾਨੂੰ। ਚੱਲਦੇ ਹਾਂ ਆਪਾਂ ਉੱਧਰ।
ਕੀ ਲਿਖਿਆ ਪੱਟ 20।
ਜਿੰਨੇ ਵੀ ਸੱਜਣ ਮਿੱਤਰ ਇਸ ਘੁੱਦੇ ਕਾਲਜ ਦੇ ਵਿੱਚ ਵਿਦਿਆਰਥੀ ਮਿਲਣੀ ਦੇ ਵਿੱਚ ਪਹੁੰਚੇ ਆ, ਸਾਰੇ ਆਪਣੋ ਆਪਣੀਆਂ ਯਾਦਾਂ ਤਾਜ਼ੀਆਂ ਕਰੀ ਜਾਂਦੇ ਆ, ਭਾਵੇਂ ਮੁੰਡੇ ਹੋਣ ਭਾਵੇਂ ਹੋਣ ਕੁੜੀਆਂ। ਤੇ ਇੱਧਰ ਬਾਈ ਆ ਵੀ ਫੋਟੋਆਂ ਖਿੱਚੀ ਜਾਂਦੇ ਆ ਤੇ ਉੱਧਰਲੀ ਸਾਈਡ ਵੀ ਫੋਟੋਆਂ ਖਿੱਚੀ ਜਾਂਦੇ ਆ। ਤੇ ਬਾਈ ਇੱਕ ਉਹਨੂੰ ਮਿਲਾ ਦਾ ਕਲਾਸਮੇਟ ਮਿਲ ਗਏ। ਹਾਂਜੀ
ਉਹ ਕਿਹਨੇ ਬਣਾਇਆ?
ਹੈ
ਉਹ ਕਿਹਨੇ ਬਣਾਇਆ?
ਜਗ੍ਹਾ ਬਣੀ ਇਹ
ਉਹ ਨਹੀਂ ਪਤਾ ਕਿਹਨੇ ਬਣਾਇਆ।
ਸਾਹਮਣੇ ਖੂੰਜੇ ਦੇ ਵਿੱਚ ਸਾਹਮਣੇ ਉੱਥੇ ਕਹਿੰਦੇ ਸੀ। ਤੇ ਹੁਣ ਆਪਾਂ ਚੱਲਦੇ ਹਾਂ ਸਟੇਜ ਤੇ, ਦੇਖਦੇ ਹਾਂ ਸਰ ਰਵਿੰਦਰ ਸਿੰਘ
ਇਹ ਆ ਜੀ ਘੁੱਦੇ ਕਾਲਜ ਦਾ ਮਾਹੌਲ ਅੱਜ ਦਾ।
ਉਧਰ ਇੱਧਰ ਆਈ।
ਸਾਹਮਣੇ ਵਾਲੀ ਸਾਈਡ ਸਟੇਜ ਲੱਗੀ ਹੋਈ ਆ। ਕਈ ਸੱਜਣ ਮਿੱਤਰ ਖੜੇ ਆ ਤੇ ਕਈ ਕੁਰਸੀਆਂ ਤੇ ਬੈਠੇ ਆ ਤੇ ਕਈ ਫੋਟੋਆਂ ਫਾਟੋਆਂ ਕਰ ਰਹੇ ਆ, ਯਾਦਾਂ ਤਾਜ਼ੀਆਂ ਕਰ ਰਹੇ ਆ। ਤੇ ਆਹ ਕਿਸੇ ਸੱਜਣ ਮਿੱਤਰ ਨੇ ਬਣਾਇਆ ਸੋਹਣੀਆਂ ਯਾਦਾਂ ਟੁਗੇਦਰ ਅਗੇਨ, ਸ਼ਾਇਦ ਫੋਟੋ ਫਾਟੋ ਖਿੱਚਣ ਲਈ ਸਪੈਸ਼ਲੀ ਬਣਾਇਆ ਹੋਇਆ। ਠੀਕ ਹੈ, ਆ ਜਾ।
I love you.
I love you too, sir.
ਬੇਟਾ, ਮੈਂ ਬਸ ਰੋਇਆ ਨਹੀਂ, ਮੈਨੂੰ ਇੰਨਾ ਮਜ਼ਾ ਆ ਰਿਹਾ, ਮੈਂ ਦੱਸ ਨਹੀਂ ਸਕਦਾ, ਮੇਰੀ ਅੱਖਾਂ 'ਚ ਪਾਣੀ ਆ ਗਿਆ। ਇੰਨੇ ਪਿਆਰੇ ਬੱਚੇ।
ਵਾਹ ਜੀ ਵਾਹ, ਕੀ ਬਾਤ ਹੈ।
ਤੁਹਾਡੇ ਤੇ ਹੀ ਡਿੱਗੂ, ਕੋਈ ਚਿੰਤਾ ਨਹੀਂ। ਆਪਣੇ ਪਿਆਰੇ ਬੱਚੇ ਜਿਹੜੇ ਇਸ ਟਾਈਮ ਆਏ ਹੋਏ ਨੇ, ਜਿਨ੍ਹਾਂ ਤੋਂ ਮੈਨੂੰ ਐ ਲੱਗਦਾ ਸੀ, ਉਹ ਜਿਹੜੀ ਮੈਂ ਕਵਾਲੀ ਵੀ ਲਗਵਾਈ ਸੀ ਵੀ ਕਿਆ ਸੇ ਕਿਆ ਹੋ ਗਏ ਦੇਖਤੇ ਦੇਖਤੇ।
ਸਾਹਮਣੇ ਵਾਲੀ ਸਾਈਡ ਜਿਹੜਾ ਸਟੇਜ ਤੇ ਬੋਲੀ ਜਾਂਦੇ ਸੁਮਿਤ ਸਰ, ਇੰਗਲਿਸ਼ ਦੇ ਆਪਣੇ ਟੀਚਰ ਸੀਗੇ।
ਐਡੇ ਪਿਆਰੇ ਪਿਆਰੇ ਛੋਟੇ ਛੋਟੇ ਦੇਖੋ ਗੱਭਰੂ, ਕਿੱਡੀਆਂ ਮੁਟਿਆਰਾਂ, ਕੋਈ ਪੰਜਾਬ ਪੁਲਿਸ, ਕੋਈ ਪ੍ਰੋਫੈਸਰ, ਕੋਈ ਬੈਂਕਰ, ਕੋਈ ਕੋਆਪਰੇਟ ਆਫਿਸ, ਮੈਂ ਕਹਿੰਦਾ ਕਿਆ ਹੀ ਬਾਤ ਹੈ।
ਬਹੁਤ ਨਿੱਘੇ ਸੁਭਾਅ ਦੇ ਇਹ। ਮੈਂ ਤੇਰਾ ਸ਼ਗਨ ਪਿਆ ਯਾਰ।
ਤੇ ਕੋਈ ਅੰਗਰੇਜ਼ੀ ਕਿੱਥੇ ਗਈ? ਤੇ ਕਾਲਜ ਦੇ ਪੁਰਾਣੇ ਅਧਿਆਪਕ ਪਰਮਿੰਦਰ ਮੈਡਮ
ਮੀਂਹ ਥੋੜਾ ਜਿਹਾ ਤੇਜ਼ ਹੋ ਗਿਆ ਤੇ ਟੈਂਟ ਵੀ ਥੋੜਾ ਜਿਹਾ ਚਿਉਣ ਲੱਗ ਗਿਆ
ਅਧਿਆਪਕ ਕਿਰਨਦੀਪ ਜੀ, ਕਿਰਨਜੀਤ ਜੀ,
ਤੇ ਜਨਤਾ ਕਹਿੰਦੇ ਉੱਠ ਉੱਠ ਖੜੀ ਹੋ ਗਈ। ਮੀਂਹ ਨੇ ਮੌਸਮ ਖਰਾਬ ਕਰਤਾ ਥੋੜਾ ਜਿਹਾ।
ਮੀਂਹ ਚ ਬਾਈ, ਮੀਂਹ ਚ ਕਾਹਤੋਂ ਰੋਣਾ? ਕੱਲ ਤਾਂ ਅਸੀਂ ਹੋਲੀ ਖੇਡ ਕੇ ਆਏ।
ਫਿਰ ਕੀ ਹੋ ਗਿਆ, ਇੱਥੇ ਹੋਲੀ ਖੇਡ ਲਾਂਗੇ ਤਾਂ ਕੀ ਹੈ।
ਉਹ ਭਾਈ ਯਾਰ, ਬਾਹਲਾ ਮੀਂਹ ਆਇਆ, ਅੰਦਰ ਚੱਲਦੇ ਆ।
ਚੱਲਦੇ ਆਂ ਚੱਲਦੇ ਆਂ। ਲਓ ਵੀ ਕੁਦਰਤ ਨੇ, ਰੱਬ ਨੇ ਸਾਰੇ
ਬਾਈ ਅੰਦਰ ਜਾ ਕੇ ਵਲੌਗ ਬਣਾਉਣੇ ਆ ਬਾਈ।
ਭਜਾ ਦੇ ਕੇ ਇੱਥੋਂ ਬੰਦੇ ਸਾਰੇ ਖੜੇ ਹੋ ਗਏ।
ਹਲੇ ਆਪਾਂ ਹੀ ਖੜੇ ਆ।
ਦੇਖੋ ਹੁਣ ਪ੍ਰੋਗਰਾਮ ਦਾ ਕੀ ਬਣਦਾ ਅੱਗੇ।
ਪ੍ਰੋਗਰਾਮ ਗਿਆ ਪਹਾੜ 'ਚ, ਸਾਰੇ ਕੈਮਰੇ ਪ੍ਰੋਗਰਾਮ ਗਿਆ ਪਹਾੜ 'ਚ।
ਹੈ
ਉਹ ਛੇਤੀ ਕੈਮਰੇ ਵਾਲੇ ਸਾਰੇ ਕੈਮਰੇ ਲਪੇਟੀ ਜਾਂਦੇ ਹੈਗੇ ਤੇ ਸਾਡਾ ਹਾਂ, ਉਹ ਦੇਖੋ ਕੈਮਰੇ ਲਪੇਟੀ ਜਾਂਦੇ ਆ।
ਕਮਰੇ ਲਪੇਟੀ ਜਾਂਦੇ ਆ।
ਮੈਗ ਮੂਗ।
ਤੇ ਇਹਦਾ ਬਾਈ ਦਾ ਜਨਮ ਦਿਨ ਸੀਗਾ ਅੱਜ।
ਖਵਾ ਦੇ ਬਸ।
ਜਸਵਿੰਦਰ ਬਾਈ ਦਾ ਨਾਂ ਜਸ਼ਨ, ਇਹਦਾ ਬਾਈ ਦਾ ਨਾਂ ਹੈਗਾ ਜਸ਼ਨ। ਪਿੰਡ ਖਿਓ ਵਾਲੀ, ਪਿੰਡ ਖਿਓ ਵਾਲੀ। ਜਨਮ ਦਿਨ ਮੁਬਾਰਕ ਮਿੱਤਰਾ ਦੁਬਾਰੇ।
ਚਲੀਏ ਕਰ ਲਾ ਆਪਾਂ।
ਹਾਂਜੀ ਬਾਈ, ਤੇ ਆਪਣਾ ਸੱਜਣ ਮਿੱਤਰ। ਚਲੋ ਬਾਈ।
ਲਵਾ ਦੇ ਫੁੱਲ ਆਵਾਜ਼ ਤੇ ਗੱਲ।
ਜ਼ੋਰ ਜਿੰਨਾ ਲਾਉਣਾ ਲਾਓ ਅੱਜ ਕੋਈ ਨਾ, ਮੌਤ ਬਿਨਾ ਹੋਰ ਮੇਰੀ ਹੱਦ ਕੋਈ ਨਾ। ਕਾਬੂ ਚ ਨਹੀਂ ਆਉਣਾ ਜਦੋਂ ਤੱਕ ਮੇਰੇ ਸਾਹ, ਮਿੱਟੀ ਦਾ ਇਹ ਬੁੱਤ ਕਦੋਂ ਬਣ ਜੇ ਸਵਾ। ਜਿੰਨਾ ਚਿਰ ਸਿਰ ਉੱਤੇ ਹੱਥ ਰੱਬ ਦਾ, ਓਨਾ ਚਿਰ ਪਾ ਕੇ ਰੱਖਣਾ ਏ ਆਪਾਂ ਗਾ, ਓਨਾ ਚਿਰ ਪਾ ਕੇ ਰੱਖੂਗਾ ਨੀ ਮੁੰਡਾ ਗਾ।
ਜਿਹਨੂੰ ਕਹੀ ਜਾਵੇ ਬੱਲੀਏ ਤੂੰ ਫੁਕਰੀ ਨਹੀਂ, ਉਹਨੂੰ ਤਾਂ ਸਵੈਗ ਕਹਿੰਦੇ ਨੇ। ਅੱਛਾ ਜੀ, ਤੇ ਹੁਣ ਹੁੰਦਾ ਉਹ ਮੁੰਡਿਆਂ ਦਾ ਸਵੈਗ। ਵੈਸੇ ਗੱਲ ਤਾਂ ਠੀਕ ਹੈ, ਮੁੰਡਿਆਂ ਦਾ ਸਵੈਗ ਤਾਂ ਹੁੰਦਾ ਹੀ ਹੈ। ਤੇ ਉੱਤੋਂ ਜੇ ਮੁੰਡੇ ਹੋਣ ਪੱਗਾਂ ਪੋਚਵੀਆਂ ਵਾਲੇ, ਕੁੰਡੀਆਂ ਮੁੱਛਾਂ ਵਾਲੇ ਤੇ ਬੁਲਟਾਂ ਵਾਲੇ, ਤਾਂ ਫਿਰ ਸਵੈਗ ਤਾਂ ਹੁੰਦਾ ਹੀ ਹੈ। ਹੁਣ ਫਿਰ ਕੁੜੀਆਂ ਵੀ ਕਿਉਂ ਪਿੱਛੇ ਰਹਿਣ ਜੀ? ਉਹ ਮੈਂ ਕਿਹਾ ਕੁੜੀਆਂ ਵੀ ਕਿਉਂ ਪਿੱਛੇ ਰਹਿਣ, ਕੁੜੀਆਂ ਤੇ ਵੀ ਬਣਦੀਆਂ ਨਾ ਲਾਈਨਾਂ। ਵਾਲਾ ਕਾਰਤੂਸ ਚੱਲਿਆ ਵੇ, ਜਦੋਂ ਨੀਲੀ ਅੱਖ ਵਾਲਾ ਕਾਰਤੂਸ ਚੱਲਿਆ, ਕੰਮ ਆਉਣਾ ਨਹੀਂ ਉਹ ਅਸਲਾ ਤੇਰਾ 32 ਬੋਰ ਦਾ।
ਹੈ, ਕੋਈ ਤੈਥੋਂ ਵੱਧ ਹਸੀਨ ਹੋ ਸਕਦਾ ਹੈ? ਕੋਈ ਅਜ਼ੀਨ ਤੋਂ ਵੱਧ ਅਜ਼ੀਨ ਹੋ ਸਕਦਾ ਹੈ? ਕੋਈ ਤੈਥੋਂ ਵੱਧ ਹਸੀਨ ਹੋ ਸਕਦਾ ਹੈ? ਤੇ ਖੁਸ਼ੀਆਂ ਵੰਡਦੀ ਤੂੰ ਆਪਣੇ ਨਾਂ ਵਰਗੀ, ਖੁਸ਼ੀਆਂ ਵੰਡਦੀ ਤੂੰ ਆਪਣੇ ਨਾਂ ਵਰਗੀ, ਕੋਈ ਮੈਥੋਂ ਵੱਧ ਗਮਗੀਨ ਹੋ ਸਕਦਾ ਹੈ? ਲੋਕੀ ਮੈਨੂੰ ਕਾਹਤੋਂ ਕਾਫਰ ਕਹਿੰਦੇ ਨੇ? ਲੋਕੀ ਮੈਨੂੰ ਕਾਹਤੋਂ ਕਾਫਰ ਕਹਿੰਦੇ ਨੇ? ਕੋਈ ਇਸ਼ਕ ਤੋਂ ਵੱਡਾ ਦੀਨ ਹੋ ਸਕਦਾ ਹੈ? ਲੋਕੀ ਮੈਨੂੰ ਕਾਹਤੋਂ ਕਾਫਰ ਕਹਿੰਦੇ ਨੇ? ਕੋਈ ਇਸ਼ਕ ਤੋਂ ਵੱਡਾ ਦੀਨ ਹੋ ਸਕਦਾ ਹੈ? ਸ਼ੇਰ ਸੁਣੋ। ਉਸ ਅੱਖ ਵਿੱਚ ਮੱਕਾ ਵੀ ਮੈਖਾਨਾ ਵੀ, ਉਸ ਅੱਖ ਵਿੱਚ ਮੱਕਾ ਵੀ ਮੈਖਾਨਾ ਵੀ, ਹਰ ਕੋਈ ਜਾ ਕੇ ਲੀਨ ਹੋ ਸਕਦਾ ਹੈ। ਉਸ ਅੱਖ ਵਿੱਚ ਮੱਕਾ ਵੀ ਮੈਖਾਨਾ ਵੀ, ਹਰ ਕੋਈ ਜਾ ਕੇ ਲੀਨ ਹੋ ਸਕਦਾ ਹੈ। ਤੇ ਸੁਖਣ ਤੂੰ ਖੌਰੇ ਕਿਸ ਉਮੀਦੇ ਜੀਣਾ ਏ, ਸੁਖਣ ਤੂੰ ਖੌਰੇ ਕਿਸ ਉਮੀਦੇ ਜੀਣਾ ਏ, ਭਲਾ ਅਰਸ਼ ਵੀ ਕਦੇ ਜ਼ਮੀਨ ਹੋ ਸਕਦਾ ਹੈ? ਬਹੁਤ ਬਹੁਤ ਸ਼ੁਕਰੀਆ।
ਦਿਲ 'ਚ ਜੋ ਗੱਲ ਤੇਰੇ ਦੱਸਿਆ ਵੀ ਕਰ, ਕਰੀ ਦੀ ਨੀ ਹੁੰਦੀ ਤਾਨਾਸ਼ਾਹੀ ਸੋਹਣਿਆ, ਹਾਏ ਕਰੀ ਦੀ ਨੀ ਹੁੰਦੀ ਤਾਨਾਸ਼ਾਹੀ ਸੋਹਣਿਆ, ਕਰਦੀ ਹੋਵੇ ਜੇ ਕੁੜੀ ਪਿਆਰ ਹਾਣੀਆਂ। ਆਖਦਾ ਹੁੰਦਾ ਸੀ ਐਲੇ ਟੂਰ ਮੈਂ ਲਵਾਉਂ, ਲੈ ਕੇ ਗਿਆ ਨਾ ਤੂੰ ਚੰਡੀਗੜ੍ਹੋਂ ਬਾਹਰ ਹਾਣੀਆਂ। ਆਖਦਾ ਹੁੰਦਾ ਸੀ ਵਰਲਡ ਟੂਰ ਮੈਂ ਲਵਾਉਂ, ਲੈ ਕੇ ਗਿਆ ਨਾ ਤੂੰ ਚੰਡੀਗੜ੍ਹੋਂ ਬਾਹਰ ਹਾਣੀਆਂ।
ਕਈ ਪਿੰਡ ਰਹਿੰਦੇ ਕਈ ਸ਼ਹਿਰ ਕੁੜੇ, ਐਵੇਂ ਖੈਂਦੇ ਫਿਰਦੇ ਪਿੱਲੇ ਜਾਏ, ਬਿਨਾਂ ਗੱਲੋਂ ਭਾਲਦੇ ਵੈਰ ਕੁੜੇ। ਜਿੱਥੇ ਖੜਦਾ ਚੋਬਰ ਹਿੱਕ ਤਣ ਕੇ ਖੜਿਆ ਨਹੀਂ ਜਾਂਦਾ, ਸਾਡਾ ਨਾ ਕਈਆਂ ਤੋਂ ਹਾਣ ਦੀਏ ਜਰਿਆ ਨਹੀਂ ਜਾਂਦਾ। ਸਾਡਾ ਨਾ ਕਈਆਂ ਤੋਂ ਹਾਣ ਦੀਏ ਜਰਿਆ ਨਹੀਂ ਜਾਂਦਾ। ਹਾਏ ਮਾੜੇ ਮਿਸਤਰੀ ਵਾਂਗੂ ਨੀ ਕਹਿੰਦੇ ਮਾੜਾ ਇਹ ਕਲਾਕਾਰ ਕੁੜੇ, ਇਹ ਕੀ ਮਹਿਲੀ ਉਸਾਰੂਗਾ ਦਬ ਜਾਣਾ ਤੇਰਾ ਯਾਰ ਕੁੜੇ। ਆ ਅੱਖ ਵਿੱਚ ਅੱਖ ਪਾ ਚੋਬਰ ਦੇ ਖੜਿਆ ਨਹੀਂ ਜਾਂਦਾ, ਸਾਡਾ ਨਾ ਕਈਆਂ ਤੋਂ ਹਾਣ ਦੀਏ ਜਰਿਆ ਨਹੀਂ ਜਾਂਦਾ। ਸਾਡਾ ਨਾ ਕਈਆਂ ਤੋਂ ਹਾਣ ਦੀਏ ਜਰਿਆ ਨਹੀਂ ਜਾਂਦਾ। ਨੀ ਮੈਂ ਮੂਹਰੇ ਆ ਕੇ ਖੜ ਗਿਆ ਹਾਂ, ਬਿੱਲੋ ਕੁੱਟ ਕੇ ਬੂਥੀ ਲੇਖਾਂ ਦੀ। ਦੱਸ ਕੰਡਿਆਂ ਕੋਲੋਂ ਕੀ ਡਰਨਾ, ਪੁੱਠ ਝਾੜੀ ਗਿੱਲ ਨੇ ਮੇਖਾਂ ਦੀ। ਦੱਸ ਕੰਡਿਆਂ ਕੋਲੋਂ ਕੀ ਡਰਨਾ, ਪੁੱਠ ਝਾੜੀ ਗਿੱਲ ਨੇ ਮੇਖਾਂ ਦੀ। ਆ ਸੜਦੇ ਰਹਿੰਦੇ ਮੇਰੇ ਤੋਂ ਸੜਿਆ ਨਹੀਂ ਜਾਂਦਾ, ਸਾਡਾ ਨਾ ਕਈਆਂ ਤੋਂ ਹਾਣ ਦੀਏ ਜਰਿਆ ਨਹੀਂ ਜਾਂਦਾ।
ਤੇਰੇ ਨਾਲ ਜਦੋਂ ਦਾ ਮਿਲਾਇਆ ਅੱਖਾਂ ਨੂੰ, ਜੂਨ ਚ ਵੀ ਮੰਨੀ ਜਾਂਦਾ ਪਾਲਾ ਗੱਭਰੂ। ਤੂੰ ਦਿਲ ਦੀ ਵੀ ਚਿੱਟੀ ਚਿੱਟੇ ਪੈਰਾਂ ਵਾਲੀ ਨੀ, ਤੇਰੇ ਗਿੱਟੇ ਵਾਲੇ ਧਾਗੇ ਤੋਂ ਵੀ ਕਾਲਾ ਗੱਭਰੂ। ਤੂੰ ਦਿਲ ਦੀ ਵੀ ਚਿੱਟੀ ਚਿੱਟੇ ਪੈਰਾਂ ਵਾਲੀ ਨੀ, ਤੇਰੇ ਗਿੱਟੇ ਵਾਲੇ ਧਾਗੇ ਤੋਂ ਵੀ ਕਾਲਾ ਗੱਭਰੂ। ਇਹ ਗਾਣਾ ਮੇਰਾ ਆਇਆ ਹੋਇਆ ਜੀ, ਅਰਜਨ ਸੋਤੀ ਨੇ ਗਾਇਆ।
ਤਾੜੀਆਂ, ਧੰਨਵਾਦ।
Thank you so much sir.
ਕਦੋਂ ਕੁ ਜਾਵਾਂਗੇ?
ਹਾਂ, ਚੱਲਦੇ ਆ, ਚੱਲਦੇ ਆ, ਚੱਲਦੇ ਆ।
ਸਾਡਾ ਯਾਰ
ਪ੍ਰੋਗਰਾਮ ਕਿਵੇਂ ਲੱਗਿਆ ਬਾਈ ਫਿਰ?
ਬਹੁਤ ਵਧੀਆ।
ਹੈ ਬਹੁਤ ਵਧੀਆ ਲੱਗਿਆ ਬਾਈ ਪੀਤੇ ਪ੍ਰੋਗਰਾਮ?
ਬਹੁਤ ਵਧੀਆ ਸੀ ਕੁਲਦੀਪ, ਬਹੁਤ ਵਧੀਆ।
ਆਪਣੇ ਦੱਸੋ ਜੀ।
ਬਹੁਤ ਵਧੀਆ ਰਿਹਾ ਬਾਈ।
ਕਾਫੀ ਬੰਦੇ ਮਿਲ ਗਏ ਹਨਾ?
ਹਾਂ, ਪੁਰਾਣੇ ਵਿਛੜੇ ਯਾਰ ਪੀਤੇ ਵਰਗੇ ਕੋਲੋਂ ਜਿਨ੍ਹਾਂ ਕੋਲੇ ਵੇਲ ਇਹ ਆਏ।
ਯਾਰ ਆਇਆ ਬਹੁਤ ਵੇਲ ਤਾਂ ਕੱਢੀ, ਵੇਲ ਤਾਂ ਕੱਢੀ, ਟਾਈਮ ਕੱਢਿਆ।
ਘੰਟਾ
ਟਾਈਮ ਕੱਢ ਕੇ ਆਏ।
ਮਿਲੇ ਆ ਜਾਦੂ ਵਰਗੇ ਆਪਣੇ ਭਰਾ ਵਿਹਲੇ ਹੀ ਐ, ਇਹਨਾਂ ਨੂੰ ਜਦੋਂ ਯਾਦ ਕਰੋ ਉਹਦੀ ਮਿਲ ਜਾਂਦੇ ਆ।
ਆਏ 2 ਮਹੀਨੇ ਵਿਹਲਾ ਹੈ, ਤੂੰ ਇਹਨੇ ਬਿਜੀ ਹੋ ਜਾਣਾ।
ਉਦੋਂ ਬਾਅਦ ਇਹਦਾ ਵਿਆਹ ਹੋ ਜਾਣਾ।
ਇਹ ਤੋਂ ਵਿਆਹ ਤੋਂ ਬਾਅਦ ਇਹਨੇ ਬਿਜੀ ਕੀ, ਜਮਾ ਧਰਤੀ 'ਚ ਵੜ ਜਾਣਾ ਇਹਨੇ।
ਭਾਈ ਜੀ, ਇਹ ਬੰਦਾ ਬਹੁਤ ਤੰਗ ਕਰ ਰਿਹਾ ਮੈਨੂੰ।
ਤੰਗੀ ਤੈਨੂੰ, ਚਲੋ ਕੋਈ ਨਾ।
ਚਲੋ ਬਾਏ ਬਾਏ।
ਕਿਵੇਂ ਲੱਗਿਆ ਹਰਸ਼ੂ ਪ੍ਰੋਗਰਾਮ, ਵਧੀਆ ਲੱਗਿਆ?
ਬਹੁਤ ਘੈਂਟ ਆ ਬਈ।
ਬਹੁਤ ਘੈਂਟ।
ਹਾਂ।
ਚਲੋ ਠੀਕ ਹੈ ਜੀ।
Batch number 319।
Batch number ਦੇਖੋ 319।
ਜਿਹੜਾ ਜਿਹੜੇ ਵੀਰ ਭਰਾਵਾਂ ਨੂੰ ਵਧੀਆ ਲੱਗਿਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਆਂ ਅਗਲੀ ਵੀਡੀਓ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਮੈਨੂੰ ਕਿੱਥੋਂ ਪਤਾ ਲੱਗਿਆ?